ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟਿਆਂ ਵਾਲਾ। ਧੰਨਵਾਦ ਸਾਰੇ ਵੀਰਾਂ ਦਾ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਬਾਈ ਜੀ, ਆਪਾਂ ਸਟਾਰਟਿੰਗ ਤੋਂ ਦਿਖਾਣਾ ਵੀ ਆਪਣੀ ਦੁਕਾਨ ਤੇ ਕੀ ਕੀ ਸੰਦ ਮਿਲਦੇ ਨੇ। ਸਭ ਤੋਂ ਪਹਿਲਾਂ ਮਿਲਦਾ ਬਾਈ ਜੀ ਪੌਰ, ਇਹ ਬੀਜਣ ਵਾਲਾ ਜੀ। ਇਹ ਪੌਰਾ ਬਾਈ ਜੀ, ਇੱਥੋਂ ਦਾਣੇ ਪੈਂਦੇ ਨੇ, ਉੱਚਾ ਨੀਵਾਂ ਹੋ ਜਾਂਦਾ ਜੀ ਇਹ, ਜਿੱਥੋਂ ਮਰਜ਼ੀ ਕਰ ਲਓ ਜੀ। ਫੇਰ ਆਪਣੇ ਲਵੇ ਆ ਜਾਓ ਜੀ ਤਰਪਾਈ ਤੇ ਜੀ। ਇਹ ਤਰਪਾਈ ਹੈ ਜੀ ਗੁੱਡਣ ਵਾਲੀ। ਇੱਕ ਆਪਣੇ ਲਵੇ ਹੋਰ ਆਈਟਮ ਆਹ ਜੀ, ਇਹਨੂੰ ਬਰਮਾ ਕਹਿੰਦੇ ਜੀ, ਪੇਡੇ ਲਾਉਣੇ ਨੇ ਜਾਂ ਕੋਈ ਕਿੱਲਾ ਕੁੱਲਾ ਕੱਟਣਾ ਜੀ, ਉਹ ਚੀਜ਼ ਵਾਸਤੇ। ਇੱਕ ਆਪਣੇ ਲਵੇ ਹੋਰ ਕੁਆਲਿਟੀ ਹੈ ਜੀ, ਜਿਹੜੇ ਲੇਬਰ ਦਾ ਬਰੇਤੀ ਬਾਜਰੀ ਦਾ ਕੰਮ ਕਰਦੇ ਨੇ ਬਾਈ, ਇਹ ਭਰਨ ਦਾ, ਚੱਕੀਆਂ ਭਰਨ ਵਾਲਾ ਬਾਈ ਆਹ ਚੀਜ਼ ਆ ਬਾਈ ਜੀ। ਇੱਕ ਬਾਈ ਜੀ ਆਪਣੇ ਲਵੇ ਇੱਕ ਆਪਣੇ ਲਵੇ ਬਾਈ ਜੀ ਕਬੂਤਰਾਂ ਦੀਆਂ ਛਾਤਰੀਆਂ ਨੇ ਬਾਈ ਜੀ। ਅਹ ਕਬੂਤਰਾਂ ਦੀਆਂ ਛਾਤਰੀਆਂ ਨੇ ਜੀ, ਜਿਹੜੇ ਆਪਣੇ ਕਬੂਤਰਾਂ ਵਾਲੇ ਸ਼ੌਕੀਨ ਵੀਰ ਹੁੰਦੇ ਨੇ। ਇੱਕ ਕਬੂਤਰਾਂ ਵਾਲੇ ਜਾਲ ਹੁੰਦੇ ਆ ਬਾਈ ਜੀ ਆਪਣੇ ਲਵੇ।
ਆ ਗਿਆ ਕਰੀ, ਆ ਗਿਆ।
ਇਹ ਜਾਲ ਆ ਜੀ ਆਪਣੇ ਕਬੂਤਰਾਂ ਵਾਲੇ। ਇਸ ਤੋਂ ਇਲਾਵਾ ਬਾਈ ਜੀ ਆਪਣੇ ਲਵੇ ਕੁੱਤੇ ਵਾਲਾ ਪਿੰਜਰਾ ਜੀ,
ਮੈਂ ਚੱਲਿਆ ਮੈਂ ਆ ਜਾ।
ਟਰੇ ਵਾਲਾ। ਆਹ ਦੂਜਾ ਪਿੰਜਰਾ ਹੈਗਾ ਜੀ, ਖਰਗੋਸ਼ ਰੱਖਦਾ ਬੰਦਾ, ਮੁਰਗੇ ਰੱਖਦਾ ਬਾਈ ਜੀ।
ਕੁੱਤੇ ਵਾਲਾ।
ਤੇ ਹੋਰ ਆਈਟਮ ਆ ਗਈ ਬਾਈ ਜੀ ਆਪਣੇ ਲਵੇ ਦਹਾਕੇ ਵਾਲੇ ਸੰਗਲ ਜੀ। ਦਹਾਕੇ ਵਾਲੇ ਸੰਗਲ ਬਹੁਤ ਹੀ ਵਧੀਆ ਬਾਈ। ਫੇਰ ਆ ਗਈ ਬਾਈ ਜੀ ਆਪਣੇ ਲਵੇ ਆਪਣੀਆਂ ਇਹ ਆਪਣੀਆਂ ਕਹੀਆਂ ਨੇ ਬਾਈ, ਇਹਨਾਂ ਦੀ ਬਹੁਤ ਹੀ ਵਧੀਆ ਕੁਆਲਿਟੀ ਬਣਾਉਂਦੇ ਆਪਾਂ। ਇਹ ਕੁਆਲਿਟੀ ਵੀ ਤਾਂ ਵਧੀਆ ਬਣਦੀ ਹੈ ਬਾਈ, ਆਪਾਂ ਨੂੰ ਕੋਈ ਪ੍ਰਮਾਤਮਾ ਦੀ ਕਿਰਪਾ ਹੀ ਹੋ ਰਹੀ ਹੈ ਵੀ ਵੀ ਜਿਹੜਾ ਸਿਰਾ ਉਹਦੀ ਕਿਰਪਾ ਨਾਲ ਹੀ ਬਣੀ ਜਾਂਦਾ ਜੀ। ਫਿਰ ਬਾਈ ਜੀ ਆ ਰਹੀਆਂ ਬਾਈ ਜੀ, ਆ ਰਹੀਆਂ ਵੀਰੇ, ਇਹ ਆ ਰਹੀ ਆਈਟਮ ਆ ਗਈ ਲੱਕੜ ਵੱਢਣ ਵਾਲੀ। ਹੋਰ ਇੱਕ ਆਪਣੇ ਨਾਲ ਬਾਈ ਜੀ ਆ ਤੰਗਲੀਆਂ ਨੇ ਜੀ। ਤੰਗਲੀ ਬਹੁਤ ਹੀ ਵਧੀਆ ਵੀ ਐ ਨਾ ਟੁੱਟੇ ਨਾ ਕਰੇ ਜੀ, ਕਿਵੇਂ ਮਰਜ਼ੀ ਜੀਵਨ ਲਾਈ ਚੱਲੇ ਜੀ। ਬਾਕੀ ਬਾਈ ਜੀ ਆਪਣੇ ਲਵੇ ਜਿੰਦੇ ਆ ਗਏ ਬਾਈ ਜੀ, ਕੁਹਾੜੀਆਂ ਆ ਗਈਆਂ ਵੀਰੇ। ਆਜੋ ਜੀ, ਹੋਰ ਆਜੋ ਜੀ ਅੱਗੇ। ਹਥੌੜੇ ਆ ਗਏ ਬਾਈ ਜੀ, ਛੈਣੀ ਆ ਗਈਆਂ ਝੀਰੀਆਂ ਵਾਲੀਆਂ, ਤੇ ਆਹ ਫੌੜੇ ਆ ਗਏ ਬਾਈ ਜੀ ਆਪਣੇ ਲਵੇ।
ਆਹ ਕੰਘਾ ਆ ਗਿਆ ਬਾਈ ਜੀ ਆਪਣੇ ਲਈ। ਤੇ ਫੌੜੇ ਆ ਗਏ, ਵੱਡੇ ਫੌੜੇ, ਛੋਟੇ ਫੌੜੇ ਬਾਈ ਜੀ, ਪਸ਼ੂਆਂ ਵਾਲੇ ਸੰਗਲ ਤੇ ਖੁੰਡੇ ਆ ਗਏ ਵੀਰੇ। ਇੱਕ ਆ ਬਾਈ ਜੀ ਆਪਾਂ ਨੇ ਹੋਰ ਆਈਟਮ ਬਣਾਈ ਆ, ਬਹੁਤ ਹੀ ਵਧੀਆ ਦਾਤੀ ਆ ਬਾਈ, ਥੱਲੇ ਬਲੇਡ ਵਾਲੀ। ਇਹ ਮੋਟੀ ਚਰੀ ਦਾ ਟਾਂਡਾ ਵੱਢਦੀ ਹੈ ਜੀ ਇਹ। ਵਾਹ, ਬਲੇਡ ਬਹੁਤ ਹੀ ਵਧੀਆ ਬਲੇਡ ਇਹਨਾਂ ਦਾ ਲੱਗਿਆ ਆ, ਇੱਕ ਨੰਬਰ ਕੁਆਲਿਟੀ ਹੈ ਜੀ। ਹਾਂ ਜੀ। ਇੱਕ ਆ ਆਪਾਂ ਬਣਾਈ ਆ ਬਾਈ ਜੀ ਦਾਤੀ ਹੋਰ ਆ। ਇਹ ਬਾਈ ਜੀ ਕਮਾਣੀ ਦੀ ਦਾਤੀ ਆ, ਇਹ ਬਿਨਾ ਬਲੇਡ ਤੋਂ ਹੁੰਦੀ ਆ ਜੀ, ਬਹੁਤ ਹੀ ਵਧੀਆ, ਬਹੁਤ ਹੀ ਟੌਪ ਦੀ, ਚਾਹੇ ਗੰਨਾ ਵੱਢੀ ਚੱਲੀ ਉਹਦੇ ਨਾਲ ਜੀ, ਬਹੁਤ ਹੀ ਵਧੀਆ। ਇਹ ਫੌੜਾ ਆ ਗਿਆ ਜੀ, ਇਹ ਨਾ ਟੁੱਟਣ ਵਾਲਾ ਫੌੜਾ ਜੀ, ਫੌੜਾ ਬਹੁਤ ਹੀ ਵਧੀਆ, ਟੁੱਟਦਾ ਨਹੀਂ ਬਾਈ ਜੀ ਇਹ। ਇਹ ਵੀਡੀਓ ਪਾਉਣ ਦਾ ਮਕਸਦ ਬਾਈ ਜੀ ਇਹ ਆਪਾਂ ਕਈ ਵੀਰ ਕਹਿਣ ਲੱਗ ਜਾਂਦੇ ਨੇ ਬਾਈ ਕੀ ਕੀ ਆਈਟਮ ਮਿਲਦੀ ਆ ਬਾਈ ਲਵੇ, ਵੀ ਕੀ ਕੀ ਚੀਜ਼ ਆ। ਇਹ ਬਾਈ ਜੀ ਆਪਣੇ ਲਵੇ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਬਾਈ ਜੀ ਵੀਡੀਓ ਦੇ ਵਿੱਚ ਦਿਖਾਤੀਆਂ ਜੀ। ਬਾਕੀ ਬਹੁਤ ਹੋਰ ਆਈਟਮਾਂ ਵੀ ਨੇ ਬਾਈ ਜਿਹੜੀਆਂ ਦੇਖਣ 'ਚ ਨਹੀਂ ਆਉਂਦੀਆਂ ਵੀਰੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ ਜੀ। ਤੁਹਾਡਾ ਹਰਮਨ ਪਿਆਰਾ ਵੀਰਪਾਲ ਮਿਸਤਰੀ ਬਰੇਟੇ ਵਾਲਾ ਬਾਈ। ਧੰਨਵਾਦ ਮਿੱਤਰੋ।